ਪੰਜਾਬ ਅੱਜ ਬਹੁਤ ਨਾਜ਼ੁਕ ਘੜੀ ਵਿੱਚੋਂ ਲੰਘ ਰਿਹਾ ਹੈ, ਪਰ ਸਾਡਾ ਇਤਿਹਾਸ ਗਵਾਹ ਹੈ ਕਿ ਪੰਜਾਬ ਤੇ ਪੰਜਾਬੀ ਹਮੇਸ਼ਾ ਹੌਸਲੇ, ਹਿੰਮਤ ਤੇ ਵਿਰਾਸਤ ਦੀ ਤਾਕਤ ਨਾਲ ਹਰ ਆਫਤ ਦਾ ਸਾਹਮਣਾ ਕਰਦੇ ਆਏ। ਅੱਜ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰੇਂਦਰ ਮੋਦੀ ਜੀ ਪੰਜਾਬ ਆਏ। ਹੜ੍ਹ ਪ੍ਰਭਾਵਿਤ ਪਿੰਡਾਂ ਦਾ ਉਹਨਾਂ ਨੇ ਹਵਾਈ ਸਰਵੇਖਣ ਵੀ ਕੀਤਾ, ਉਹਦਾ ਜਾਇਜ਼ਾ ਵੀ ਲਿਆ ਤੇ ਉਦੋਂ ਬਾਅਦ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮਿਲ ਕੇ ਉਹਨਾਂ ਦਾ ਹਾਲ ਜਾਣਿਆ ਤੇ ਹੋਏ ਨੁਕਸਾਨ ਬਾਰੇ ਪਤਾ ਕੀਤਾ ਤੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਦੇਸ਼ ਦੀ ਸਰਕਾਰ ਹਰ ਸਮੇਂ ਪੰਜਾਬੀਆਂ ਦੇ ਨਾਲ ਖੜੀ ਹੈ। ਮੋਦੀ ਜੀ ਨੇ ਅੱਜ ਸੋਲਾਂ ਸੌ ਕਰੋੜ ਦੀ ਪਹਿਲੀ ਕਿਸ਼ਤ ਜਾਰੀ ਕੀਤੀ ਹੈ ਪੰਜਾਬ ਲਈ। ਇਸ ਤੋਂ ਇਲਾਵਾ ਮੋਦੀ ਸਾਹਿਬ ਨੇ ਜਿਹੜੇ ਘਰ ਖਰਾਬ ਹੋ ਗਏ ਉਹਨਾਂ ਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੇਠ ਦੁਬਾਰਾ ਬਣਾਏ ਜਾਣ ਦਾ ਭਰੋਸਾ ਦਿੱਤਾ। ਜਿਹੜੇ ਹਾਈਵੇ, ਸੜਕਾਂ ਤੇ ਸਕੂਲ ਖਰਾਬ ਹੋ ਗਏ, ਉਹਨਾਂ ਦਾ ਦੁਬਾਰਾ ਨਿਰਮਾਣ ਕਰਨ ਦਾ ਭਰੋਸਾ ਪ੍ਰਧਾਨ ਮੰਤਰੀ ਜੀ ਨੇ ਦਿੱਤਾ। ਜਿਹੜੇ ਮੇਰੇ ਕਿਸਾਨ ਭਰਾਵਾਂ ਦੇ ਬੋਰ ਕੋਈ ਸਿਲਟ ਨਾਲ ਭਰ ਗਏ ਜਾਂ ਕੋਈ ਕਿਸੇ ਕਾਰਨ ਬੰਦ ਹੋ ਗਏ, ਖਰਾਬ ਹੋ ਗਏ, ਉਹਨਾਂ ਨੂੰ ਦੁਬਾਰਾ ਚਾਲੂ ਕਰਾ ਕੇ ਦੇਣ ਦਾ ਭਰੋਸਾ ਵੀ ਮੋਦੀ ਸਾਹਿਬ ਦੇ ਕੇ ਗਏ। ਨਾਲੇ ਆਉਂਦੇ ਦਿਨਾਂ 'ਚ ਮੋਦੀ ਸਾਹਿਬ ਭਰੋਸਾ ਦੇ ਕੇ ਗਏ ਆ ਕਿ ਕੇਂਦਰ ਦੀ ਇੱਕ ਟੀਮ ਭੇਜ ਰਹੇ ਆ ਉੱਚ ਪੱਧਰੀ, ਜਿਹੜੀ ਆ ਕੇ ਗਰਾਊਂਡ ਤੇ ਜਿਹੜਾ ਵੱਡਾ ਨੁਕਸਾਨ ਹੋਇਆ ਉਹਦਾ ਜਾਇਜ਼ਾ ਲਵੇ ਤੇ ਜਿਹੜਾ ਬਣਦਾ ਮੁਆਵਜ਼ਾ ਹੈ ਉਹ ਪੰਜਾਬੀਆਂ ਨੂੰ ਆਉਂਦੇ ਦਿਨਾਂ 'ਚ ਦਿੱਤਾ ਜਾਵੇ। ਇਹ ਸਾਰਾ ਕੁਝ ਦਰਸਾਉਂਦਾ ਹੈ ਕਿ Bharatiya Janata Party ਦੀ ਕੇਂਦਰ ਦੀ ਸਰਕਾਰ ਪੰਜਾਬੀਆਂ ਦੇ ਹਰ ਦੁੱਖ ਸੁੱਖ 'ਚ ਪੰਜਾਬ ਨਾਲ ਖੜੀ ਹੈ। ਦਿਲੋਂ ਧੰਨਵਾਦ ਮੋਦੀ ਸਾਹਿਬ ਦਾ। ਪੰਜਾਬ ਦੇ ਇਤਿਹਾਸ ਨੇ ਸਾਨੂੰ ਸਿਖਾਇਆ ਕਿ ਜਦੋਂ ਵੀ ਕੁਦਰਤ ਨੇ ਸਾਡੀ ਇਸ ਧਰਤੀ ਦੀ ਪਰਖ ਲਈ ਹੈ, ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਸਦਾ ਹੀ ਤੇ ਸਾਡੇ ਭਾਈਚਾਰੇ ਨੇ ਏਕਤਾ ਨਾਲ ਦੁਨੀਆ ਅੱਗੇ ਮਿਸਾਲਾਂ ਪੈਦਾ ਕੀਤੀਆਂ। ਅੱਜ ਵੀ ਸਾਡੀ ਇਕਜੁੱਟਤਾ, ਸਾਡੀ ਹਿੰਮਤ ਤੇ ਸਾਡਾ ਭਰੋਸਾ ਹੀ ਸਾਨੂੰ ਇਸ ਮੁਸ਼ਕਿਲ ਘੜੀ ਚੋਂ ਸਾਰਿਆਂ ਨੂੰ ਬਾਹਰ ਕੱਢੂਗਾ। ਅਸੀਂ ਸਿਆਸਤ ਤੋਂ ਉੱਪਰ ਉੱਠ ਕੇ ਇੱਕ ਪਰਿਵਾਰ ਵਾਂਗ ਪੰਜਾਬ ਦੇ ਬੱਚੇ ਹੋਣ ਦੇ ਨਾਤੇ ਆਪਣੇ ਲੋਕਾਂ ਨਾਲ ਹਰ ਦੁੱਖ ਸੁੱਖ 'ਚ ਖੜੇ। ਗੁਰੂ ਸਾਹਿਬ ਦੇ ਅੱਗੇ ਅਖੀਰ 'ਚ ਮੈਂ ਅਰਦਾਸ ਕਰਦਾ ਕਿ ਹੇ ਸੱਚੇ ਪਾਤਸ਼ਾਹ, ਪੰਜਾਬ ਸਾਡਾ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ, ਮੁੜ ਸਾਡੇ ਪਿੰਡ ਵਸਣ, ਸਾਡੇ ਖੇਤਾਂ 'ਚ ਫਸਲਾਂ ਲਹਿਰਾਉਣ ਤੇ ਪੰਜਾਬ ਸਾਡਾ ਸਦਾ ਹੀ ਹੱਸਦਾ ਵਸਦਾ ਰਹੇ।